ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ, duniya crime di, crime ਦੇ ਨਾਲ ਰਿਲੇਟਡ ਕਹਾਣੀਆਂ, ਕਿੱਸੇ। ਹਰ ਸਟੋਰੀ ਡਿਫਰੈਂਟ ਆ, ਹਰ ਸਟੋਰੀ ਦੇ ਅੰਦਰ, ਹਰ ਕਹਾਣੀ ਦੇ ਅੰਦਰ ਦੀ ਕਹਾਣੀ ਡਿਫਰੈਂਟ ਆ। ਅਜੀਬ ਅਜੀਬ ਤਰ੍ਹਾਂ ਦੇ ਪਾਤਰ ਨੇ, ਅਜੀਬ ਅਜੀਬ ਤਰ੍ਹਾਂ ਦੇ ਦੁਨੀਆ ਦੇ ਵਿੱਚ ਲੋਕ ਨੇ, ਕਹਾਣੀਆਂ ਨੇ, ਤੇ ਇਹਨਾਂ ਕਹਾਣੀਆਂ ਤੋਂ ਆਪਾਂ ਨੂੰ ਆਮ ਜਿਹੜੇ ਲੋਕ ਲੱਗਦੇ ਆ ਸੜਕਾਂ ਉੱਪਰ ਤੁਰੇ ਫਿਰਦੇ, ਆਪਾਂ ਆਮ ਦੇਖਦੇ ਆ, ਤਾਂ ਪਤਾ ਲੱਗਦਾ ਕਿ ਅਸਲ ਦੇ ਵਿੱਚ ਇਨਸਾਨ ਕਿੰਨੇ ਅਜੀਬ ਹੋ ਸਕਦੇ ਆ। ਹਰ ਕਹਾਣੀ ਆਪਾਂ ਨੂੰ ਇੱਕ ਅਲੱਗ ਜਗ੍ਹਾ ਦੇ ਉੱਪਰ ਲੈ ਕੇ ਜਾਂਦੀ। ਅੱਜ ਦੀ ਕਹਾਣੀ ਆਪਾਂ ਨੂੰ ਲੈ ਕੇ ਜਾ ਰਹੀ ਆ ਆਸਟ੍ਰੇਲੀਆ। ਤੇ ਆਸਟ੍ਰੇਲੀਆ, ਕੈਨੇਡਾ ਉਹ ਕੰਟਰੀ ਨੇ ਜਿੱਥੇ ਇੰਡੀਅਨ ਸਟੂਡੈਂਟ ਬਹੁਤ ਜ਼ਿਆਦਾ ਗਿਣਤੀ ਵਿੱਚ ਜਾਂਦੇ ਆ, ਚੰਗੇ ਭਵਿੱਖ ਲਈ ਜਾਂਦੇ ਆ। ਉਸੇ ਤਰ੍ਹਾਂ ਦਾ ਹੀ ਇੱਕ ਸਟੂਡੈਂਟ, ਇੱਕ ਲੜਕਾ ਮੌਲਿਨ ਰਾਠੌੜ ਗੁਜਰਾਤ ਤੋਂ, ਇਹ ਲੜਕਾ ਵੀ ਜਾਂਦਾ ਆਸਟ੍ਰੇਲੀਆ। 1994 ਦੇ ਵਿੱਚ ਇਹਦਾ ਜਨਮ ਹੁੰਦਾ। ਆਪਣੇ ਮਾਂ-ਬਾਪ ਦੀ ਇੱਕੋ ਇੱਕ ਔਲਾਦ ਹੈਗੀ ਆ, ਤੇ ਜਿਹੜੇ ਮਾਂ-ਬਾਪ ਨੇ ਸਿੰਪਲ ਟਿਪੀਕਲ ਇੰਡੀਅਨ ਫੈਮਿਲੀ ਆ, ਨਾਰਮਲ ਬੰਦੇ, ਸਾਊ ਸ਼ਰੀਫ ਬੰਦੇ, ਆਪਣਾ ਕੰਮ ਕਰਨ ਵਾਲੇ, ਤੇ ਇੰਨੇ ਕੋਈ ਬਹੁਤ ਜ਼ਿਆਦਾ ਪੈਸੇ ਵਾਲੇ ਨਹੀਂ ਹੈਗੇ, ਆਈ ਚਲਾਈ ਵਾਲੇ ਹੈਗੇ ਆ। ਤੇ ਪਰ ਕਿਸਮਤ ਚੰਗੀ ਆ ਉਹਨਾਂ ਦੀ, ਜਾਂ ਸ਼ਾਇਦ ਉਹਨਾਂ ਦੀ ਪਰਵਰਿਸ਼ ਚੰਗੀ ਆ ਆਪਣੇ ਬੱਚੇ ਦੀ, ਕਿ ਜਿਹੜਾ ਉਹਨਾਂ ਦਾ ਲੜਕਾ ਮੌਲਿਨ, ਤੇ ਇਹ ਬਹੁਤ ਹੀ ਇੱਕ ਪੜ੍ਹਨ ਦੇ ਵਿੱਚ ਹੁਸ਼ਿਆਰ ਲੜਕਾ, ਤੇ ਇਹਦਾ ਸੁਪਨਾ ਵਾ ਕਿ ਮੈਂ ਵੀ ਬਾਹਰਲੇ ਕਿਸੇ ਕੰਟਰੀ ਜਾਵਾਂ, ਜਿਵੇਂ ਬਾਕੀ ਦੇ ਲੋਕ ਜਾ ਰਹੇ ਆ, ਬਾਕੀ ਯੰਗਸਟਰ ਜਾ ਰਹੇ ਆ, ਤੇ ਉੱਥੇ ਜਾ ਕੇ ਕੁਛ ਬਣਾਂ, ਮਿਹਨਤ ਕਰਾਂ, ਡਿਗਰੀ ਲਵਾਂ, ਚੰਗੀ ਜੌਬ ਲਵਾਂ। ਤੇ ਇਹਦਾ ਇਹ ਸੁਪਨਾ ਪੂਰਾ ਹੁੰਦਾ 2014 ਦੇ ਵਿੱਚ। 2014 ਦੇ ਵਿੱਚ ਇਹ ਆਸਟ੍ਰੇਲੀਆ ਜਾਂਦਾ, 20 ਸਾਲ ਦੀ ਉਮਰ ਹੁੰਦੀ ਹੈ ਇਹਦੀ। ਹੁਣ ਇੱਥੇ ਇੱਕ ਚੀਜ਼ ਦੇਖੋ, ਕਿਉਂਕਿ ਇੱਕ ਤਾਂ ਕੱਲਾ ਕੱਲਾ ਬੱਚਾ ਵਾ ਪੇਰੈਂਟਸ ਦਾ, ਦੂਸਰਾ ਥੋੜ੍ਹਾ ਪੇਰੈਂਟਸ ਨੂੰ ਪਤਾ ਵਾ ਕਿ ਹਾਂ ਅਸੀਂ ਇਹਦੇ ਉੱਪਰ ਇਨਵੈਸਟ ਕਰ ਸਕਦੇ ਹਾਂ, ਇਸ ਬੱਚੇ ਦੇ ਉੱਪਰ ਰਿਸਕ ਲੈ ਸਕਦੇ ਹਾਂ। ਤਾਂ ਹੁਣ ਕਿਉਂਕਿ ਬਾਹਰ ਜਾਣ ਦੀ ਫੀਸ ਬਹੁਤ ਜ਼ਿਆਦਾ ਹੁੰਦੀ ਆ, ਇਹ ਜਿਹੜੀ ਫੈਮਿਲੀ ਆ, ਮਾਂ-ਬਾਪ ਨੇ ਇਹਦੇ ਦੋਨੇ, ਇਹਨਾਂ ਵਿਚਾਰਿਆਂ ਕੋਲ ਇੰਨੇ ਕੋਈ ਜ਼ਿਆਦਾ ਤਾਂ ਪੈਸੇ ਨਹੀਂ ਹੁੰਦੇ, ਤਾਂ ਇਹ ਕੀ ਕਰਦੇ ਆ? ਇੱਕ ਬਹੁਤ ਵੱਡਾ ਸੈਕਰੀਫਾਈਸ, ਇੱਕ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਜੂਆ ਸ਼ਬਦ ਵੀ ਵਰਤ ਸਕਦੇ ਹਾਂ। ਜਿਹੜਾ ਇੱਕੋ ਇੱਕ ਘਰ ਹੁੰਦਾ ਇਹਨਾਂ ਦਾ, ਉਹੀ ਇਹਨਾਂ ਦੀ ਪ੍ਰਾਪਰਟੀ ਆ। ਤਾਂ ਆਪਣੇ ਬੱਚੇ ਦਾ ਸੁਪਨਾ ਪੂਰਾ ਕਰਨ ਦੇ ਲਈ ਤੇ ਇਹ ਆਪਣਾ ਘਰ ਵੇਚ ਦਿੰਦੇ ਆ। ਹੁਣ ਤੁਸੀਂ ਦੇਖੋ ਕਿ ਮਾਂ-ਬਾਪ ਵੀ ਕੀ ਕੀ ਕਰਦੇ ਆ ਆਪਣੀ ਔਲਾਦ ਲਈ, ਤੇ ਆਪਣਾ ਘਰ ਵੇਚ ਕੇ ਉਹਦੀ ਫੀਸ ਦੇ ਪੈਸੇ ਪੂਰੇ ਕਰਦੇ ਆ ਤੇ ਖੁਦ ਕਿਰਾਏ ਦੇ ਉੱਪਰ ਰਹਿਣਾ ਸ਼ੁਰੂ ਕਰ ਦਿੰਦੇ। ਹੁਣ ਇੱਕ ਬੱਚੇ ਦੇ ਉੱਪਰ ਵੀ ਫਿਰ ਇੰਨੀ ਜ਼ਿੰਮੇਵਾਰੀ ਹੈਗੀ ਹੈ ਜੇ ਕੋਈ ਸਮਝੇ ਤਾਂ, ਪਰ ਇਹ ਇੱਕ ਲੜਕਾ ਵਾ ਜਿਹੜਾ ਜ਼ਿੰਮੇਵਾਰੀ ਸਮਝਦਾ। 2018 ਆ ਜਾਂਦਾ। 2018 ਆਉਂਦੇ ਆਉਂਦੇ ਇਹਦੀ ਡਿਗਰੀ ਜਿਹੜੀ ਆ ਉਹ ਕੰਪਲੀਟ ਹੋਣ ਵਾਲੀ ਅਗਲੇ ਕੁਝ ਮਹੀਨਿਆਂ ਦੇ ਵਿੱਚ। ਬਹੁਤ ਹੀ ਚੰਗੀ ਤਰੀਕੇ ਦੇ ਨਾਲ ਉੱਥੇ ਵੀ ਇਹ ਪੜ੍ਹਦਾ, ਇੰਨਾ ਕੁ ਚੰਗਾ ਪੜ੍ਹਦਾ ਕਿ ਜਿਹੜੀ ਇਹਦੀ ਯੂਨੀਵਰਸਿਟੀ ਆ, ਤੇ ਉਸ ਯੂਨੀਵਰਸਿਟੀ ਦੇ ਕੋਈ ਇੱਕ ਪ੍ਰੋਫੈਸਰ ਨੇ, ਉਹਨਾਂ ਨੂੰ ਵੀ ਪਤਾ ਲੱਗਦਾ ਕਿ ਹਾਂ ਇਹ ਬੱਚਾ ਬਹੁਤ ਹੀ ਵਧੀਆ ਪੜ੍ਹਨ ਵਾਲਾ ਵਾ। ਇਹਦੀ ਡਿਗਰੀ ਪੂਰੀ ਹੋਣ ਤੋਂ ਪਹਿਲਾਂ ਹੀ ਮੌਲਿਨ ਦੀ, ਉਹ ਇਹਨੂੰ ਇੱਕ ਬਹੁਤ ਹੀ ਵਧੀਆ ਜੌਬ ਆਫਰ ਕਰ ਦਿੰਦਾ। ਹੁਣ ਇੱਥੋਂ ਹੀ ਪਤਾ ਲੱਗਦਾ ਕਿ ਕਿਉਂ ਇਹਦੇ ਮਾਂ-ਬਾਪ ਨੇ ਵੀ ਇਹਦੇ ਉੱਪਰ ਇੰਨਾ ਯਕੀਨ ਰੱਖਿਆ ਤੇ ਆਪਣਾ ਘਰ ਹੀ ਵੇਚਤਾ, ਇੰਨਾ ਵੱਡਾ ਰਿਸਕ ਲਿਆ। ਹੁਣ ਤਾਂ ਜਨਵਰੀ 2018 ਆ ਜਾਂਦੀ ਹੈ, 2014 ਦੇ ਵਿੱਚ ਗਿਆ, ਹਾਲੇ ਤੱਕ ਘਰ ਵਾਪਸ ਨਹੀਂ ਆਇਆ ਇੱਕ ਵੀ ਵਾਰ। ਤਾਂ ਹੁਣ ਗੁਜਰਾਤ ਦੇ ਵਿੱਚ ਜਨਵਰੀ ਦੇ ਵਿੱਚ ਇੱਕ ਫੈਸਟੀਵਲ ਆਉਂਦਾ ਉਤਰਾਇਣ ਤੇ, ਉਹਦਾ ਨਾਮ ਉਤਰਾਇਣ। ਗੁਜਰਾਤ ਦੇ ਲੋਕਾਂ ਲਈ, ਗੁਜਰਾਤ ਦੇ ਕਲਚਰ ਲਈ ਇੱਕ ਬਹੁਤ ਹੀ ਵੱਡਾ ਫੈਸਟੀਵਲ ਆ, ਤਿਉਹਾਰ ਹੈਗਾ ਵਾ। ਤੇ ਇੱਕ ਹੋਰ ਚੀਜ਼ ਇਹਦੇ ਨਾਲ ਜੁੜੀ ਹੋਈ ਆ ਕਿ ਪਤੰਗਬਾਜ਼ੀ, ਨੌਜਵਾਨ ਹੋਰ ਸਾਰੇ ਲੋਕ ਬੜਾ ਇੰਜੋਏ ਕਰਦੇ ਆ, ਪਤੰਗ ਚੜਾਉਂਦੇ ਆ ਉਹਨਾਂ ਦਿਨਾਂ ਦੇ ਵਿੱਚ। ਹੁਣ ਮੌਲਿਨ ਨੇ ਵੀ ਆਪਣਾ ਬਚਪਨ ਦੀਆਂ ਜਿਹੜੀਆਂ ਯਾਦਾਂ ਨੇ ਉਹ ਇਸ ਦਿਨ ਦੇ ਨਾਲ ਬਹੁਤ ਜ਼ਿਆਦਾ ਜੁੜੀਆਂ ਹੋਈਆਂ ਨੇ। ਤਾਂ ਇਸ ਕਰਕੇ ਹੁਣ ਉਹਨੂੰ ਵੀ ਪਤਾ ਕਿ ਅੱਗੇ ਇਸ ਤੋਂ ਬਾਅਦ ਜਦੋਂ ਡਿਗਰੀ ਖਤਮ ਹੋਣੀ ਆ, ਲਾਈਫ ਬਿਜ਼ੀ ਹੋ ਜਾਣੀ ਆ, ਫਿਰ ਜੌਬ ਸ਼ੁਰੂ ਹੋ ਜਾਣੀ ਆ, ਤੇ ਇੱਕ ਉਹਨੇ ਵੀ ਹੁਣ ਉਹ ਯਾਦਾਂ ਨੂੰ ਤਾਜ਼ਾ ਕਰਨਾ ਚਾਹੁੰਦਾ। ਛੁੱਟੀਆਂ ਦੇ ਵਿੱਚ ਉਹ ਜਨਵਰੀ 2018 ਦੇ ਵਿੱਚ ਪਹਿਲੀ ਵਾਰ ਵਾਪਸ ਆਪਣੇ ਘਰ ਆਉਂਦਾ ਗੁਜਰਾਤ। ਘਰ ਆ ਕੇ ਆਪਣੇ ਮਾਂ-ਬਾਪ ਨੂੰ ਕਹਿੰਦਾ, ਕੁਝ ਮਹੀਨੇ ਤੋਂ ਬਾਅਦ ਮੇਰੀ ਜਿਹੜੀ ਜੌਬ ਆ ਉਹ ਲੱਗ ਜਾਣੀ ਹੈ, ਡਿਗਰੀ ਕੰਪਲੀਟ ਹੋ ਜਾਣੀ ਹੈ, ਤੇ ਉਸ ਤੋਂ ਬਾਅਦ ਤੁਹਾਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਹੈਗੀ। ਸਾਰਾ ਹਾਲੇ ਤੱਕ ਤੁਸੀਂ ਖਿਆਲ ਰੱਖਿਆ ਸਾਰਾ, ਤੇ ਹੁਣ ਸਾਰੀ ਜ਼ਿੰਮੇਵਾਰੀ ਮੇਰੀ ਆ, ਮੈਂ ਆਪਣੇ ਆਪ ਸਾਰਾ ਖਿਆਲ ਰੱਖੂੰਗਾ। ਜਿੰਨੇ ਵੀ ਤੁਸੀਂ ਪੈਸੇ ਮੇਰੇ ਉੱਪਰ ਲਾਏ ਆ, ਜੋ ਵੀ ਖਰਚ ਕੀਤਾ, ਉਹ ਹੁਣ ਸਾਰਾ ਮੈਂ ਪੇ ਬੈਕ ਕਰੂੰਗਾ, ਤੇ ਹੁਣ ਤੁਹਾਡੀਆਂ ਟੈਨਸ਼ਨਸ ਜਿਹੜੀਆਂ ਨੇ ਉਹ ਖਤਮ ਹੋ ਗਈਆਂ। ਤੇ ਨਵੰਬਰ 18 ਦੇ ਵਿੱਚ ਵਾਪਸ ਆਉਣ ਦਾ ਵਾਅਦਾ ਕਰਕੇ ਮੌਲਿਨ ਵਾਪਸ ਆਸਟ੍ਰੇਲੀਆ ਚਲੇ ਜਾਂਦਾ। ਤਾਂ ਇੱਕ ਦੁਨੀਆ ਦੇ ਵਿੱਚ ਕਿੰਨੇ ਜ਼ਿਆਦਾ ਲੋਕ ਨੇ, 7 ਅਰਬ, ਸ਼ਾਇਦ 7 7.5 ਅਰਬ ਲੋਕ ਹੋਣਗੇ, ਤੇ ਹਰੇਕ ਦੀ ਜ਼ਿੰਦਗੀ ਟੋਟਲ ਦੂਸਰੇ ਤੋਂ ਡਿਫਰੈਂਟ ਆ। ਉਹਦੇ ਤਜਰਬੇ, ਉਹਦੇ ਬਚਪਨ ਦੀਆਂ ਉਹਦੀਆਂ ਯਾਦਾਂ, ਉਹਦਾ ਐਕਸਪੀਰੀਅੰਸ ਬਿਲਕੁਲ ਡਿਫਰੈਂਟ। ਹੁਣ ਇਹ ਇੱਕ ਨੌਜਵਾਨ ਦੀ ਜ਼ਿੰਦਗੀ ਆ ਜਿਹੜੀ ਇਸ ਤਰ੍ਹਾਂ ਚੱਲ ਰਹੀ ਹੈ। ਹੁਣ ਇੱਕ ਹੋਰ ਨੌਜਵਾਨ ਦੀ ਆਪਾਂ ਗੱਲ ਕਰਦੇ ਹਾਂ, ਇੱਕ ਲੜਕੀ ਆ ਆਸਟ੍ਰੇਲੀਆ ਦੀ, ਕਿਉਂਕਿ ਅੱਗੇ ਜਾ ਕੇ ਕੁਝ ਮਹੀਨਿਆਂ ਤੋਂ ਬਾਅਦ ਜੁਲਾਈ ਦੀ ਇੱਕ ਸ਼ਾਮ ਨੂੰ ਇਹਨਾਂ ਦੇ ਜਿਹੜੇ ਰਸਤੇ ਆ ਜ਼ਿੰਦਗੀ ਦੇ ਉਹ ਇੱਕ ਜਗ੍ਹਾ ਦੇ ਉੱਪਰ ਮਿਲਣਗੇ, ਇਕੱਠੇ ਹੋਣਗੇ, ਤੇ ਉਸ ਤੋਂ ਬਾਅਦ ਇੱਕ ਇਨਸਾਨ ਲਈ ਦੋਨਾਂ ਦੇ ਵਿੱਚੋਂ ਜਿਹੜੀ ਜ਼ਿੰਦਗੀ ਆ ਉਹ ਉੱਥੇ ਹੀ ਖਤਮ ਹੋ ਜਾਣੀ। ਦੂਸਰੀ ਲੜਕੀ ਜਿਹੜੀ ਹੈਗੀ ਆ, ਹੁਣ ਆਪਾਂ ਉਹਦੀ ਗੱਲ ਕਰੀਏ, ਉਹਦਾ ਨਾਮ ਆ ਜੇਮੀ। ਜੇਮੀ ਦਾ ਜਨਮ ਹੁੰਦਾ 22 ਅਕਤੂਬਰ 1999 ਨੂੰ। ਪਰ ਜੇਮੀ ਦੀ ਜਿਹੜੀ ਜ਼ਿੰਦਗੀ ਆ, ਉਹਦਾ ਜਿਹੜਾ ਪਰਿਵਾਰ ਆ, ਉਹਦਾ ਜਿਹੜਾ ਬਚਪਨ ਆ, ਉਹ ਮੌਲਿਨ ਤੋਂ ਬਿਲਕੁਲ ਓਪੋਜ਼ਿਟ, ਟੋਟਲੀ ਫਰਕ ਆ ਉਹਦਾ ਉਸ ਦੀ ਮੌਲਿਨ ਦੀ ਜ਼ਿੰਦਗੀ ਦੇ ਨਾਲ। ਜਿੱਥੇ ਇੱਕ ਪਾਸੇ ਮੌਲਿਨ ਦਾ ਜਿਹੜਾ ਬਚਪਨ ਆ ਉਹ ਬਹੁਤ ਚੰਗੀਆਂ ਯਾਦਾਂ ਦੇ ਨਾਲ ਆ, ਉਹਦੇ ਮਾਂ-ਬਾਪ ਤੇ ਉਹ ਤਿੰਨ ਜਾਣਿਆਂ ਦਾ ਇੱਕ ਬਹੁਤ ਹੀ ਛੋਟਾ ਜਿਹਾ ਸੁਖੀ ਪਰਿਵਾਰ ਆ, ਤਿੰਨਾਂ ਦੀ ਇੱਕ ਦੂਸਰੇ ਨਾਲ ਬਹੁਤ ਪਿਆਰ ਆ, ਅਪਣੱਤ ਹੈਗੀ ਆ ਤੇ ਇੱਕ ਦੂਸਰੇ ਦੀ ਕੇਅਰ। ਇੱਕ ਇਹ ਸਟਰੈਂਥ ਆ ਬਹੁਤ ਜ਼ਿਆਦਾ ਜਿਹੜੀ ਕਿ ਇੱਕ ਇੰਡੀਅਨ ਕਲਚਰ ਦੀ ਹੈਗੀ ਆ, ਉਹ ਟੁੱਟ ਰਿਹਾ ਹੁਣ ਉਹ ਸਮਾਜ। ਆਪਾਂ ਵੀ ਬਹੁਤ ਵਾਰ ਆਪਣੇ ਵੀਡੀਓਜ਼ ਦੇ ਵਿੱਚ ਉਹਦਾ ਜ਼ਿਕਰ ਕਰਦੇ ਆ। ਉਹ ਤਾਣਾ ਬਾਣਾ ਸਾਰਾ ਹੁਣ ਉਹ ਖਿੱਲਰ ਰਿਹਾ ਵਾ ਸੋਸ਼ਲ ਮੀਡੀਆ ਕਰਕੇ, ਮੋਬਾਈਲ ਫੋਨਾਂ ਕਰਕੇ, ਇੰਟਰਨੈਟ ਕਰਕੇ, ਪਰ ਚਲੋ ਫਿਰ ਵੀ ਕੁਛ ਹੱਦ ਤੱਕ ਉਹ ਚੀਜ਼ਾਂ ਹਾਲੇ ਬਚੀਆਂ ਹੋਈਆਂ ਨੇ। ਤੇ ਪਰ ਇਹ ਲੜਕੀ ਕਿਉਂਕਿ ਆਸਟ੍ਰੇਲੀਆ, ਉਹਨਾਂ ਦਾ ਕਲਚਰ ਬਿਲਕੁਲ ਡਿਫਰੈਂਟ ਆ, ਤੇ ਜੇਮੀ ਆ ਜਿਹੜੀ 1999 ਵਿੱਚ ਜਿਹੜੀ ਇਹ ਬੱਚੀ ਪੈਦਾ ਹੋਈ ਆ, ਉਹਦਾ ਜਿਹੜਾ ਫਾਦਰ ਆ ਤੇ ਉਹ ਇੱਕ ਬਹੁਤ ਵੱਡਾ ਸ਼ਰਾਬੀ ਆ, ਨਸ਼ੇ ਕਰਦਾ ਉਹ, ਤੇ ਨਸ਼ੇ ਕਰਕੇ ਆਪਣੇ ਜਿਹੜੀ ਵਾਈਫ ਆ, ਜੇਮੀ ਦੇ ਮਦਰ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ, ਬਹੁਤ ਜ਼ਿਆਦਾ ਕੁੱਟਮਾਰ ਵੀ ਹੁੰਦੀ ਆ ਤੇ ਇਹ ਸਾਰਾ ਕੁਝ ਆ। ਜਦੋਂ ਜੇਮੀ 5 ਸਾਲ ਦੀ ਆ, ਉਦੋਂ ਉਹਦੇ ਮਦਰ ਜੇਮੀ ਦੇ ਇਹਦੀ ਸ਼ਿਕਾਇਤ ਕਰਦੇ ਆ ਪੁਲਿਸ ਨੂੰ, ਤੇ ਉਸ ਤੋਂ ਬਾਅਦ ਅਲੱਗ ਰਹਿਣਾ ਸ਼ੁਰੂ ਕਰ ਦਿੰਦੇ ਆ। ਜੇਮੀ ਦੇ ਦੋ ਵੱਡੇ ਭਾਈ ਨੇ ਤੇ ਉਹ ਵੱਡੇ ਭਾਈ ਫਾਦਰ ਦੇ ਨਾਲ ਰਹਿੰਦੇ ਆ, ਪਰ ਜੇਮੀ ਕਿਉਂਕਿ ਬਹੁਤ ਹੀ ਛੋਟੀ ਆ, ਹਾਲੇ 5 ਸਾਲ ਦੀ ਆ, ਤੇ ਇਸ ਕਰਕੇ ਉਹ ਰਹਿੰਦੀ ਆ ਆਪਣੇ ਮਦਰ ਦੇ ਨਾਲ। ਹੁਣ ਇੱਥੇ ਜੇਮੀ ਸ਼ੁਰੂ ਤੋਂ ਹੀ, ਤੁਸੀਂ ਇਹਨੂੰ ਕਿਸਮਤ ਕਹਿ ਸਕਦੇ ਹੋ, ਤੁਸੀਂ ਇਹਨੂੰ ਕੁਝ ਵੀ ਕਹਿ ਸਕਦੇ ਹੋ, ਅਲੱਗ-ਅਲੱਗ ਮੰਨਣਾ ਲੋਕਾਂ ਦਾ, ਤੇ ਪਰ ਇਹ ਇੱਕ ਬੱਚਾ ਇੱਥੇ ਆਇਆ ਦੁਨੀਆ ਦੇ ਵਿੱਚ ਜਿਹਨੇ ਕੁਝ ਵੀ ਚੰਗਾ ਨਹੀਂ ਦੇਖਣਾ ਆਪਣੇ ਬਚਪਨ ਦੇ ਵਿੱਚ। ਤੇ ਅੱਗੇ ਜਾ ਕੇ ਵੀ ਜਦੋਂ 6 ਸਾਲ ਦੀ ਹੁੰਦੀ ਆ, 6 ਜਾਂ 7 ਸਾਲ ਦੀ, ਤਾਂ ਇੱਕ ਦਿਨ ਇਹਦੇ ਮਦਰ ਇਹਨੂੰ ਹਸਪੀਟਲ ਲੈ ਕੇ ਜਾਂਦੇ ਆ, ਅਪਾਇੰਟਮੈਂਟ ਹੁੰਦੀ ਆ ਤੇ ਉੱਥੇ ਇੱਕ ਡਾਕਟਰ ਇਹਨੂੰ ਕਮਰੇ ਦੇ ਅੰਦਰ ਬੁਲਾਉਂਦਾ ਤੇ ਉੱਥੇ ਇਹਦੇ ਨਾਲ ਮਤਲਬ ਗਲਤ ਹਰਕਤਾਂ ਕਰਦਾ। ਕਿ 6 ਜਾਂ 7 ਸਾਲ ਦਾ ਬੱਚਾ ਵਾ ਛੋਟਾ, ਤੇ ਇਹਨੂੰ ਡਰੱਗਸ ਦਿੱਤੀਆਂ ਜਾਂਦੀਆਂ ਨੇ, ਕੁਝ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਇਹ ਬੇਹੋਸ਼ ਹੋ ਜਾਂਦੀ ਹੈ ਜਾਂ ਮਤਲਬ ਆਪਣੀ ਸੁਰਤ ਦੇ ਵਿੱਚ ਨਹੀਂ ਰਹਿੰਦੀ। ਉਸ ਤੋਂ ਬਾਅਦ ਇਹ ਸਾਰਾ ਕੁਝ ਹੁੰਦਾ, ਉਹ ਡਾਕਟਰ ਇਹਦੇ ਨਾਲ ਕਰਦਾ। ਫਿਰ ਅਗਲੀ ਚੀਜ਼ ਇਹ ਹੈਗੀ ਆ, ਕਿਉਂਕਿ ਹੁਣ ਇਹਦੇ ਮਦਰ ਇਕੱਲੇ ਨੇ, ਉਹਨਾਂ ਦੀ ਜ਼ਿੰਦਗੀ 'ਚ ਕੋਈ ਪਾਰਟਨਰ ਨਹੀਂ ਹੈਗਾ। ਜਿਹੜੇ ਉਹਨਾਂ ਦੇ ਹਸਬੈਂਡ ਨੇ, ਉਹ ਪਹਿਲਾਂ ਹੀ ਉਹ ਬੰਦਾ ਡਰੱਗੀ ਆ, ਸ਼ਰਾਬੀ ਆ, ਤਾਂ ਉਹ ਅਲੱਗ ਹੋ ਗਿਆ। ਤਾਂ ਉਹਨਾਂ ਦਾ ਕਲਚਰ ਹੈਗਾ ਕਿ ਕੋਈ ਬਹੁਤ ਵੱਡਾ ਇਸ਼ੂ ਨਹੀਂ ਹੈਗਾ ਜੇ ਤੁਸੀਂ ਇਕੱਲੇ ਰਹਿ ਰਹੇ ਹੋ, ਤੁਹਾਡੀ ਆਪਣੇ ਪਾਰਟਨਰ ਨਾਲ ਨਹੀਂ ਬਣਦੀ ਜਾਂ ਤੁਸੀਂ ਅਲੱਗ ਰਹਿ ਰਹੇ ਹੋ, ਤਾਂ ਉਹ ਜ਼ਿੰਦਗੀ ਦੇ ਵਿੱਚ ਹੋਰ ਲੋਕ ਉਹਨਾਂ ਦੇ ਬਾਹਰਲਾ ਕਲਚਰ ਆ ਕਿ ਉੱਥੇ ਆਉਂਦੇ ਜਾਂਦੇ ਰਹਿੰਦੇ। ਤਾਂ ਉਸੇ ਤਰ੍ਹਾਂ ਹੀ ਹੁਣ ਜੇਮੀ ਇੱਕ ਇਹੋ ਜਿਹੇ ਘਰ ਦੇ ਵਿੱਚ ਰਹਿ ਰਹੀ ਹੈ ਜਿੱਥੇ ਉਹਦੇ ਮਦਰ ਨੇ ਤੇ ਬਹੁਤ ਸਾਰੇ ਲੋਕ, ਮਰਦ, ਅਲੱਗ-ਅਲੱਗ ਮਰਦ ਆਉਂਦੇ ਜਾਂਦੇ ਰਹਿੰਦੇ ਆ ਉਹਦੇ ਮਦਰ ਦੀ ਜ਼ਿੰਦਗੀ ਦੇ ਵਿੱਚੋਂ। ਤੇ ਹਰ ਕੋਈ ਬੰਦਾ ਇੱਕੋ ਤਰ੍ਹਾਂ ਦਾ ਨਹੀਂ ਹੁੰਦਾ। ਉਹਨਾਂ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਆ ਜਿਹੜੇ ਜੇਮੀ ਨੂੰ ਜਦੋਂ 8, 9 ਸਾਲ, 10 ਸਾਲ ਦੀ ਹੁੰਦੀ ਆ, ਉਦੋਂ ਤੋਂ ਹੀ ਉਹਨੂੰ ਵੀ ਮਤਲਬ ਸਰੀਰਕ ਤੌਰ ਦੇ ਉੱਪਰ ਉਹਦਾ ਵੀ ਸ਼ੋਸ਼ਣ ਕਰਨਾ ਸ਼ੁਰੂ ਕਰ ਦਿੰਦੇ ਆ। ਤੇ ਹੁਣ ਇਹ ਇੱਕ ਬੱਚਾ ਦੂਸਰੇ ਪਾਸੇ ਆ ਜਿਹਨੇ ਇਸ ਤਰ੍ਹਾਂ ਦੀ ਜ਼ਿੰਦਗੀ ਦੇਖੀ ਆ, ਉਹਦਾ ਬਚਪਨ ਇਸ ਤਰ੍ਹਾਂ ਦੇ ਨਾਲ ਗੁਜ਼ਰਿਆ ਵਾ। ਜ਼ਿੰਦਗੀ ਚੱਲੀ ਜਾਂਦੀ ਆ, ਟਾਈਮ ਅੱਗੇ ਲੰਘੀ ਜਾਂਦਾ ਵਾ। ਤੇ ਹੁਣ ਕੀ ਹੁੰਦਾ, ਜਿਹੜੇ ਇਹਦੇ ਦੋਨੇ ਵੱਡੇ ਬ੍ਰਦਰ ਨੇ, ਇਹਦੇ ਭਾਈ ਨੇ ਦੋਨੇ ਵੱਡੇ, ਉਹ ਵੀ ਇਹਨਾਂ ਦੇ ਨਾਲ ਆ ਕੇ ਰਹਿਣਾ ਸ਼ੁਰੂ ਕਰ ਦਿੰਦੇ ਆ ਆਪਣੇ ਮਤਲਬ ਮਦਰ ਦੇ ਨਾਲ ਤੇ ਜੇਮੀ ਦੇ ਨਾਲ। ਉਹਨਾਂ ਦੇ ਵਿੱਚੋਂ ਇੱਕ ਭਾਈ ਵੀ ਇਹਦਾ, ਹੁਣ ਉਹੀ ਆ ਕਿ ਆਪਾਂ ਬਹੁਤ ਸਾਰੀਆਂ ਤਾਰੀਫਾਂ ਕਰਦੇ ਹਾਂ ਵੈਸਟਰਨ ਕਲਚਰ ਦੀਆਂ, ਪੱਛਮੀ ਦੇਸ਼ਾਂ ਦੀਆਂ, ਅਲੱਗ-ਅਲੱਗ ਚੀਜ਼ਾਂ ਦੇ ਉਹਨਾਂ ਦੀਆਂ, ਪਰ ਕਈ ਚੀਜ਼ਾਂ ਨੇ ਜਿਹੜੀਆਂ ਅੱਜ ਵੀ ਸਾਡੀਆਂ ਉਹਨਾਂ ਦੇ ਨਾਲੋਂ ਕਿਤੇ ਜ਼ਿਆਦਾ ਚੰਗੀਆਂ ਨੇ, ਤੇ ਉਹ ਹੈਗਾ ਕਿ ਪਰਿਵਾਰ ਹਾਲੇ ਵੀ ਟਿਕੇ ਹੋਏ ਆ। ਪਰ ਇੱਥੇ ਦੇਖੋ, ਸਕਾ ਭਾਈ ਆ ਇੱਕ, ਉਹ ਵਾਪਸ ਆਉਂਦਾ ਤੇ ਆਪਣੀ ਹੀ ਭੈਣ ਦੇ ਨਾਲ ਮਤਲਬ ਸਰੀਰਕ ਸੰਬੰਧ ਬਣਾਉਂਦਾ ਫੋਰਸਫੁਲੀ, ਕਿਉਂਕਿ ਬਹੁਤ ਛੋਟੀ ਆ ਜਿਵੇਂ ਆਪਣੇ ਭਾਈ ਤੋਂ, ਤੇ ਆਪਣਾ ਹੀ ਭਾਈ ਹੋਵੇ, ਉਹ ਵੀ ਸਕਾ ਭਾਈ ਹੋਵੇ, ਤੇ ਉਹ ਇਹ ਸਭ ਕੁਝ ਕਰੇ। ਤਾਂ ਜੇਮੀ ਪਹਿਲਾਂ ਡਾਕਟਰ, ਫਿਰ ਉਹਦੇ ਮਦਰ ਦੇ ਅਲੱਗ-ਅਲੱਗ ਬॉयਫ੍ਰੈਂਡਸ, ਤੇ ਉਸ ਤੋਂ ਬਾਅਦ ਹੁਣ ਗੱਲ ਇਸ ਤੋਂ ਬਾਅਦ ਤਾਂ ਕਿੱਥੇ ਰਹਿ ਗਈ ਜਦੋਂ ਆਪ ਦਾ ਸਕਾ ਭਾਈ ਹੀ ਇਹ ਸਭ ਕੁਝ ਕਰਨ ਲੱਗ ਗਿਆ। ਤਾਂ ਹੁਣ ਤੁਸੀਂ ਦੇਖੋ ਕਿ ਇੱਕ ਬੱਚੇ ਦੀ ਮਾਨਸਿਕਤਾ ਦੇ ਉੱਪਰ ਇਹ ਸਾਰੀਆਂ ਚੀਜ਼ਾਂ ਦਾ ਕੀ ਅਸਰ ਹੋਊਗਾ। ਤੇ ਇਹ ਅਸਰ ਪੈਣਾ ਸੀ, ਸੁਭਾਵਿਕ ਸੀਗਾ, ਤੇ ਉਹੀ ਅਸਰ ਜੇਮੀ ਦੇ ਉੱਪਰ ਪਿਆ। ਜੇਮੀ ਦੀ ਜਿਹੜੀ ਮਾਨਸਿਕ ਹਾਲਤ ਸੀ ਉਹ ਖਰਾਬ ਹੋਣੀ ਸ਼ੁਰੂ ਹੋਈ, ਉਹਦਾ ਬਿਹੇਵੀਅਰ ਬਦਲਣਾ ਸ਼ੁਰੂ ਹੋਇਆ। ਹੁਣ ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਬੱਚੇ ਨੇ ਵੀ ਸੋਸ਼ਲ ਮੀਡੀਆ ਉੱਪਰ ਅਕਾਊਂਟ ਬਣਾਏ ਹੋਏ ਆ, ਤੇ ਜੇਮੀ ਦੇ ਹੁਣ ਜਿਸ ਤਰ੍ਹਾਂ ਦੇ ਅਕਾਊਂਟ ਨੇ ਉਹ ਬਹੁਤ ਅਜੀਬ ਤਰ੍ਹਾਂ ਦੇ ਨੇ। ਉਹਦੇ ਵਿੱਚ ਵੈਂਪਾਇਰ, ਖੂਨ ਪੀਣਾ, ਕਿਸੇ ਨੂੰ ਕਤਲ ਕਰਨਾ, ਤੇ ਉਸ ਤੋਂ ਬਾਅਦ ਸੈਕਸ਼ੂਅਲ ਪਲੈਜ਼ਰ, ਮਤਲਬ ਜਿਸਮਾਨੀ ਲੋੜਾਂ, ਪਰ ਉਹ ਜਿਸਮਾਨੀ ਲੋੜਾਂ ਕੁਦਰਤੀ ਤਰੀਕੇ ਦੇ ਵਿੱਚ ਨਹੀਂ, ਜਿਹੜਾ ਇੱਕ ਨਾਰਮਲ ਤਰੀਕਾ ਹੁੰਦਾ ਵਾ, ਬਹੁਤ ਅਜੀਬ ਤਰ੍ਹਾਂ ਦੇ ਨਾਲ ਉਹਨਾਂ ਦੀ ਮਤਲਬ ਪੂਰਤੀ ਕਰਨਾ, ਜਿਹਦੇ ਵਿੱਚ ਜਿਹੜਾ ਤੁਹਾਡਾ ਪਾਰਟਨਰ ਹੈਗਾ ਉਹਨੂੰ ਬਹੁਤ ਹੀ ਜ਼ਿਆਦਾ ਸਰੀਰਕ ਦੁੱਖ ਹੋਵੇ, ਤੇ ਜਿਸਮਾਨੀ ਸੰਬੰਧ ਬਣਾਉਣ ਦੇ ਵਕਤ ਦੂਸਰੇ ਦਾ ਜਿਵੇਂ ਖੂਨ ਪੀ ਰਹੀ ਆ, ਇਸ ਇਸ ਤਰ੍ਹਾਂ ਦੀਆਂ ਡਰਾਇੰਗ, ਇਸ ਇਸ ਤਰ੍ਹਾਂ ਦੀਆਂ ਪੇਂਟਿੰਗਸ, ਉਹ ਸਭ ਕੁਝ। ਫਿਰ ਹੌਲੀ ਹੌਲੀ ਉਹਨੇ ਇਹ ਕਹਿਣਾ ਸ਼ੁਰੂ ਕਰਤਾ ਕਿ ਮੈਂ ਵੈਂਪਾਇਰ ਹਾਂ, ਮੈਂ ਤਾਂ ਇੱਕ ਭੂਤ ਹਾਂ। ਫਿਰ ਉਹ ਕਹਿਣ ਲੱਗੀ ਕਿ ਮੈਂ ਇੱਕ ਭੇੜੀਆ ਵਾਂ, ਮੈਂ ਭੇੜੀਏ ਦੇ ਵਿੱਚ ਕਨਵਰਟ ਹੋ ਜਾਂਦੀ ਹਾਂ ਤੇ ਇਸ ਐਸੀਆਂ ਤਰ੍ਹਾਂ। ਹੁਣ ਇੱਥੋਂ ਕਲੀਅਰ ਪਤਾ ਲੱਗਦਾ ਕਿ ਇਸ ਬੱਚੇ ਦੇ ਉੱਪਰ, ਜਿਹਨੇ 5 ਸਾਲ 6 ਸਾਲ ਦੀ ਉਮਰ ਤੋਂ ਇਹ ਸਾਰਾ ਕੁਝ ਦੇਖਿਆ, ਪਹਿਲਾਂ ਤਾਂ ਉਹਨੇ ਪਰਿਵਾਰ ਦਾ ਹੀ ਸੁੱਖ ਨਹੀਂ ਦੇਖਿਆ। ਤੇ ਇੱਕ ਪਰਿਵਾਰ ਹੁੰਦਾ, ਹੱਸਦਾ ਖੇਡਦਾ ਪਰਿਵਾਰ ਹੁੰਦਾ, ਘਰੇ ਰੌਣਕ ਹੁੰਦੀ ਆ, ਪੋਜ਼ਿਟਿਵ ਚੀਜ਼ਾਂ ਹੁੰਦੀਆਂ, ਚੰਗੀਆਂ ਗੱਲਾਂ ਹੁੰਦੀਆਂ। ਤੇ ਦੂਸਰੇ ਪਾਸੇ ਹੁਣ ਇਹ ਇੱਕ ਬੱਚਾ ਵਾ, ਇਹਦੀ ਮਾਨਸਿਕਤਾ ਦੇ ਉੱਪਰ ਇਹ ਅਸਰ ਹੋਇਆ ਕਿ ਜਿਹੜੀਆਂ ਚੀਜ਼ਾਂ ਇਹਦੇ ਨਾਲ ਹੋਈਆਂ, ਹੌਲੀ ਹੌਲੀ ਇਹ ਉਹੀ ਰੂਪ ਬਣ ਗਈ ਉਸੇ ਚੀਜ਼ ਦਾ। ਸਗੋਂ ਤੇ ਕਹੀਏ ਕਿ ਉਹਦਾ ਵੀ ਇੱਕ ਬਹੁਤ ਅੱਗੇ ਵਾਲਾ ਰੂਪ ਬਣ ਗਿਆ ਇਹ ਬੱਚਾ ਜੇਮੀ। ਹਾਲੇ ਸਿਰਫ ਇਹਦੀ 11 ਜਾਂ 12 ਸਾਲ ਦੀ ਉਮਰ ਸੀ ਜਦੋਂ ਇਹਨੂੰ ਘਰੇ ਰੱਖਣਾ ਖਤਰਨਾਕ ਸਾਬਤ ਹੋਣ ਲੱਗਿਆ। ਜਿਹੜੀਆਂ ਉੱਥੋਂ ਦੀਆਂ ਅਥਾਰਟੀ ਸੀਗੀਆਂ, ਉਹਨਾਂ ਨੇ ਇਸ ਬੱਚੇ ਨੂੰ ਸਟੇਟ ਕੇਅਰ ਦੇ ਵਿੱਚ ਭੇਜਿਆ। ਪਰ ਉੱਥੇ ਵੀ ਇਹਦੀ ਜਿਹੜੀ ਰੈਪੂਟੇਸ਼ਨ ਸੀ, ਇੱਕ ਇਮੇਜ ਸੀਗੀ ਨਰਸਾਂ ਦੇ ਵਿੱਚ ਜਾਂ ਹੋਰ ਲੋਕਾਂ ਦੇ ਵਿੱਚ, ਉਹ ਇਹ ਸੀਗੀ 12 ਸਾਲ ਦੇ ਬੱਚੇ ਦੀ ਕਿ ਉਹ ਇਹਦੇ ਤੋਂ ਡਰਦੇ ਸੀ ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਕਿਸ ਟਾਈਮ ਕਿਸੇ ਦੇ ਉੱਪਰ ਵੀ ਅਟੈਕ ਕਰ ਦਿੰਦੀ ਸੀ ਫਿਜ਼ੀਕਲੀ। ਇੱਕ ਦੂਸਰਾ ਕਿ ਇਹ ਲੜਕੀ, ਜਿਵੇਂ ਆਪਾਂ ਡੀਲ ਡੋਲ ਦੇ ਹਿਸਾਬ 'ਚ ਕਹੀਏ, ਇੱਕ ਬਹੁਤ ਹੀ ਮਤਲਬ ਤਕੜੀ ਰਿਸ਼ਟ ਪੁਸ਼ਟ ਲੜਕੀ ਸੀਗੀ, ਕੱਦ ਕਾਠੀ ਬਹੁਤ ਤਕੜੀ ਤੇ ਜਿਸਮਾਨੀ ਤੌਰ ਤੇ ਬਹੁਤ ਜ਼ਿਆਦਾ ਤਕੜੀ ਸੀ ਇੱਕ 12 ਸਾਲ ਦੇ ਬੱਚੇ ਦੇ ਹਿਸਾਬ ਦੇ ਨਾਲ। ਤਾਂ ਬਹੁਤ ਵਾਰ ਐਵੇਂ ਹੁੰਦਾ ਸੀ ਕਿ ਨਰਸਾਂ ਨੂੰ ਫੜ ਕੇ, ਤੇ ਨਾਰਮਲੀ ਆਪਾਂ ਕੁਝ ਕਰਦੇ ਹਾਂ ਤਾਂ ਆਪਾਂ ਨੂੰ ਪਤਾ ਹੁੰਦਾ ਕਿ ਇਸ ਤੋਂ ਅੱਗੇ ਨਹੀਂ ਜਾਣਾ, ਇਸ ਸੀਮਾ ਤੋਂ ਅੱਗੇ ਨਹੀਂ ਜਾਣਾ, ਅਗਲੇ ਨੂੰ ਬਹੁਤ ਜ਼ਿਆਦਾ ਮਤਲਬ ਪਰੇਸ਼ਾਨੀ ਹੋਊਗੀ ਜਾਂ ਉਹਨੂੰ ਜ਼ਿਆਦਾ ਦੁੱਖ ਹੋ ਸਕਦਾ। ਪਰ ਇੱਥੇ ਬੱਚਾ, ਇਹ ਕਹਿੰਦੇ ਕਿ ਆਪਣੇ ਦੰਦਾਂ ਦੇ ਨਾਲ ਕਿਸੇ ਨੂੰ ਵੀ ਇੱਕਦਮ ਅਟੈਕ ਕਰਦਾ ਸੀ ਤੇ ਇੰਨੀ ਜ਼ੋਰ ਦੀ ਉਹਦਾ ਬੁਰਕ ਵੱਢ ਲੈਂਦਾ ਸੀ ਕਿ ਜਿਵੇਂ ਇੱਕ ਜਾਨਵਰ ਵੱਢਦਾ ਵਾ। ਤੇ ਬਹੁਤ ਵਾਰ ਇਹਨੇ ਨਰਸਾਂ ਦੇ ਗਰਦਨਾਂ ਦੇ ਉੱਪਰ, ਮੋਢਿਆਂ ਤੇ, ਸਰੀਰ ਦੇ ਹੋਰ ਹਿੱਸਿਆਂ ਦੇ ਉੱਪਰ ਆਪਣੇ ਦੰਦਾਂ ਦੇ ਨਾਲ ਬਹੁਤ ਜ਼ਬਰਦਸਤ ਵਾਰ ਕੀਤੇ ਤੇ ਕਹਿੰਦੇ ਕਿ ਮਾਸ ਦੇ ਬੁਰਕ ਤੱਕ ਕੱਢ ਲੈਂਦੀ ਸੀ ਜੇਮੀ। 2015 ਆ ਜਾਂਦਾ, ਇਸ ਬੱਚੇ ਨੂੰ ਉੱਥੇ ਰਹਿੰਦੇ ਹੋਏ 2015 ਦੇ ਵਿੱਚ ਇੱਕ ਨਰਸ ਨੂੰ ਮਾਰਨ ਦੀ ਕੋਸ਼ਿਸ਼ ਕਰਦੀ ਹੈ ਜੇਮੀ। ਤੇ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਹੈਗਾ ਉਹਦਾ, ਮਤਲਬ ਨਾਰਮਲ ਅੰਦਰੂਨੀ ਅੰਗ ਲਾਲ ਰੰਗ ਦੇ ਹੋਣਗੇ ਕਿਉਂਕਿ ਖੂਨ ਦਾ ਵਹਾਅ ਹੋਰ ਸਾਰਾ ਕੁਝ ਆ, ਤੇ ਜੇਮੀ ਉੱਥੇ ਲਿਖਦੀ ਹੈ ਕਿ ਮੇਰਾ ਜਿਹੜਾ ਦਿਲ ਆ ਉਹ ਪੂਰਾ ਕਾਲੇ ਰੰਗ ਦਾ ਹੈ ਤੇ ਉਹ ਆਪਣੇ ਮਦਰ ਨੂੰ ਵੀ ਮਾਰਨਾ ਚਾਹੁੰਦੀ ਹੈ। ਇਹ ਸਾਰਾ ਕੁਝ ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਲਿਖਦੀ ਹੈ। ਇਹ ਕਹਿੰਦੀ ਹੈ ਕਿ ਕਿਉਂਕਿ ਮੇਰੇ ਮਦਰ ਛੋਟੇ ਹੁੰਦੇ ਤੋਂ ਤੇ ਉਹ ਇੱਕ ਬੁਰੇ ਮਦਰ ਰਹੇ ਆ ਤੇ ਉਸ ਤੋਂ ਇਲਾਵਾ ਉਹ ਮੈਨੂੰ ਤੰਗ ਕਰਦੇ ਰਹੇ ਆ, ਬੋਲ ਕੇ ਮਿਹਣੇ ਮਾਰਦੇ ਰਹੇ ਆ ਕਿ ਮੈਂ ਸੋਹਣੀ ਨਹੀਂ ਹੈਗੀ, ਅਗਲੀ ਦਿਖਦੀ ਆ, ਇਹ ਸਾਰਾ ਕੁਝ। ਉਸ ਕੇਸ ਤੋਂ ਬਾਅਦ ਜਦੋਂ ਮੌਲਿਨ ਤੇ ਜੇਮੀ ਦੀ ਮੁਲਾਕਾਤ ਹੁੰਦੀ ਆ ਉਸ ਰਾਤ ਨੂੰ 23 ਜੁਲਾਈ 2018 ਦੀ ਨੂੰ, ਉਸ ਤੋਂ ਬਾਅਦ ਇਹ ਕੇਸ ਬਹੁਤ ਜ਼ਿਆਦਾ ਉਛਲਦਾ, ਉਹਦੀ ਗੱਲ ਬਾਅਦ ਚ ਕਰਦੇ ਆ। ਤੇ ਉਸ ਤੋਂ ਬਾਅਦ ਜੇਮੀ ਮਤਲਬ ਬਹੁਤ ਸਾਰੇ ਅਖਬਾਰਾਂ, ਮੀਡੀਆ ਹਾਊਸਸ ਦੇ ਵਿੱਚ ਇਹਦੀ ਕਹਾਣੀ ਆਉਂਦੀ ਹੈ ਜੇਮੀ ਦੀ ਪੂਰੇ ਆਸਟ੍ਰੇਲੀਆ ਦੇ ਵਿੱਚ। ਉਸ ਇਨਸੀਡੈਂਟ ਤੋਂ ਬਾਅਦ ਘਰੇ ਜਦੋਂ ਤਲਾਸ਼ੀ ਲਈ ਗਈ ਤਾਂ ਬਹੁਤ ਸਾਰੀਆਂ ਇਹਦੀਆਂ ਕਾਪੀਜ਼ ਮਿਲੀਆਂ, ਡਰਾਇੰਗ ਬੁੱਕਸ ਮਿਲੀਆਂ, ਜਿਨ੍ਹਾਂ ਦੇ ਵਿੱਚ ਇਹਨੇ ਇਹ ਲਿਖਿਆ ਹੋਇਆ ਸੀ ਕਿ ਮੇਰਾ ਦਿਲ ਕਰ ਰਿਹਾ, ਮਤਲਬ ਇੱਕ ਮੈਨੂੰ ਬਹੁਤ ਜ਼ੋਰ ਦੀ ਤਾਂਘ ਹੋ ਰਹੀ ਆ ਕਿਸੇ ਦਾ ਕਤਲ ਕਰਨ ਦੀ, ਤੇ ਸਪੈਸ਼ਲੀ ਉਹ ਕਤਲ ਵੀ ਕਦੋਂ ਕਰਨ ਦੀ, ਜਦੋਂ ਮੈਂ ਉਹਦੇ ਨਾਲ ਕੋਈ ਜਿਸਮਾਨੀ ਸੰਬੰਧ ਬਣਾ ਰਹੀ ਹੋਵਾਂ ਉਸ ਟਾਈਮ ਦੇ ਉੱਪਰ, ਤਾਂ ਉਹਦੇ ਨਾਲ ਮੈਨੂੰ ਹੋਰ ਵੀ ਜ਼ਿਆਦਾ ਪਲੇਜ਼ਰ ਮਿਲੂਗਾ, ਹੋਰ ਵੀ ਜ਼ਿਆਦਾ ਮੈਨੂੰ ਮਜ਼ਾ ਆਊਗਾ। ਤੇ ਕਹਿੰਦੀ ਕਿ ਮੈਂ ਵੈਂਪਾਇਰ ਹਾਂ ਤੇ ਉਸ ਟਾਈਮ ਮੈਂ ਉਹਦਾ ਖੂਨ ਵੀ ਪੀ ਰਹੀ ਹੋਵਾਂਗੀ। ਹੁਣ ਇੱਥੇ ਇੱਕ ਬੱਚਾ ਜਿਹੜੇ ਦੀ ਮਾਨਸਿਕਤਾ ਇੰਨੀ ਬੁਰੀ ਤਰ੍ਹਾਂ ਦੇ ਨਾਲ ਹਿੱਲ ਚੁੱਕੀ ਹੈ, ਉਹੀ ਗੱਲ ਵਾਪਸ ਆਈ ਆ। ਡੇਟਿੰਗ ਵੈਬਸਾਈਟਸ ਬਹੁਤ ਨੇ, ਸੋਸ਼ਲ ਮੀਡੀਆ, ਇੰਟਰਨੈਟ, ਬਹੁਤ ਸਾਰੇ ਲੋਕ, ਬਹੁਤ ਸਾਰੇ ਯੰਗਸਟਰ ਜਦੋਂ ਦੀਆਂ ਇਹ ਚੀਜ਼ਾਂ ਆਈਆਂ ਨੇ, ਇਹਨਾਂ ਦੇ ਚੰਗੇ ਪ੍ਰਭਾਵ ਵੀ ਬਹੁਤ ਜ਼ਿਆਦਾ ਨੇ। ਜਿਨ੍ਹਾਂ ਲੋਕਾਂ ਨੇ ਇਹਦਾ ਚੰਗੀ ਤਰ੍ਹਾਂ ਨਾਲ ਫਾਇਦਾ ਉਠਾਇਆ, ਉਹਨਾਂ ਨੇ ਬਹੁਤ ਚੰਗੀ ਤਰ੍ਹਾਂ ਉਠਾਇਆ। ਬਹੁਤ ਸਾਰੇ ਲੋਕਾਂ ਨੇ ਕੰਮ ਕੀਤੇ ਆ, ਜੌਬਸ ਲਈਆਂ ਨੇ, ਬਹੁਤ ਕੁਝ ਸਿੱਖਿਆ। ਉਹ ਵੀ ਇੱਕ ਅੱਡ ਪਹਿਲੂ ਆ। ਪਰ ਇੱਕ ਦੂਸਰਾ ਪਹਿਲੂ ਇਹ ਹੈਗਾ ਕਿ ਇਹ ਉਹ ਬੱਚੇ ਨੇ ਜਿਨ੍ਹਾਂ ਦੇ ਉੱਪਰ ਮਾਪਿਆਂ ਨੇ ਧਿਆਨ ਨਹੀਂ ਦਿੱਤਾ ਤੇ ਸੋਸ਼ਲ ਮੀਡੀਆ ਦੇ ਉੱਪਰ ਜਾ ਕੇ ਤੁਸੀਂ ਕਿਸੇ ਵੀ ਅਣਜਾਣ ਬੰਦੇ ਦੇ ਨੇੜੇ ਜਾ ਸਕਦੇ ਹੋ। ਤੁਹਾਨੂੰ ਲੱਗਦਾ ਕਿ ਮੈਂ ਇਹਨੂੰ ਜਾਣਨ ਲੱਗ ਗਿਆ, ਪਰ ਅਸਲ ਦੇ ਵਿੱਚ ਉਹ ਚਿਹਰੇ ਦੇ ਪਿੱਛੇ ਹੋਰ ਚਿਹਰਾ ਹੁੰਦਾ। ਡੇਟਿੰਗ ਵੈਬਸਾਈਟਸ ਨੇ, ਉਸੇ ਤਰ੍ਹਾਂ ਹੀ ਇੱਕ ਡੇਟਿੰਗ ਵੈਬਸਾਈਟ ਦੇ ਉੱਪਰ ਇਹਦਾ ਅਕਾਊਂਟ ਹੁੰਦਾ ਜੇਮੀ ਦਾ। ਹੁਣ ਦੂਸਰੇ ਪਾਸੇ ਮੌਲਿਨ, ਉਹ ਵੀ ਇੱਕ ਉਮਰ ਦੇ ਇਸੇ ਪੜਾਅ ਦੇ ਵਿੱਚ ਹੈ ਜਿੱਥੇ ਉਹਦੀਆਂ ਵੀ ਜਿਹੜੀਆਂ ਸਰੀਰਕ ਲੋੜਾਂ ਨੇ ਉਹ ਵੀ ਸਾਰਾ, ਕਿਉਂਕਿ ਉਹ ਇੱਕ ਅਲੱਗ ਪਹਿਲੂ ਆ। ਕਈ ਵਾਰੀ ਕੀ ਹੁੰਦਾ ਕਿ ਇਹ ਵੀ ਹੋ ਸਕਦਾ ਕਿ ਕੁਝ ਦੋਸਤ ਇਸ ਤਰ੍ਹਾਂ ਦਾ ਕਮੈਂਟ ਕਰਨ ਕਿ ਹਾਂ, ਉਹਦੀ ਵੀ ਗਲਤੀ ਹੈ ਜੋ ਵੀ। ਹਾਂ, ਗਲਤੀ ਉਹਦੀ ਹੈ, ਪਰ ਗਲਤੀ ਇੱਕ ਹੋਰ ਤਰ੍ਹਾਂ ਦੀ ਹੈਗੀ ਆ ਕਿ ਇੱਕ ਅਣਜਾਣ ਬੰਦੇ ਦੇ ਕੋਲੇ ਬਿਨਾਂ ਜਾਣੇ ਇੰਨੀ ਛੇਤੀ ਪਹੁੰਚ ਜਾਣਾ, ਉਹ ਇੱਕ ਗਲਤੀ ਆ। ਚੀਜ਼ਾਂ ਬਹੁਤ ਸੌਖੀਆਂ ਹੋ ਗਈਆਂ ਕਰਨੀਆਂ। ਇੱਕ ਵੈਬਸਾਈਟ ਦੇ ਉੱਪਰ ਮੌਲਿਨ ਰਾਠੌੜ ਤੇ ਜੇਮੀ ਮਿਲਦੇ ਆ, ਇਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਆ ਤੇ ਗੱਲਬਾਤ ਜਿਹੜੀ ਹੈਗੀ ਆ ਉਹ ਬਹੁਤ ਹੀ ਛੇਤੀ ਕੁਝ ਟਾਈਮ ਦੇ ਵਿੱਚ ਹੀ ਉਹ ਜਿਸਮਾਨੀ ਸੰਬੰਧ ਬਣਾਉਣ ਤੱਕ ਚਲੀ ਜਾਂਦੀ ਹੈ, ਕਿਉਂਕਿ ਨਾਰਮਲ ਰਿਲੇਸ਼ਨ ਜੇ ਦੋਨੇ ਪਾਸੇ ਚੰਗੇ ਹੈਗੇ ਆ, ਸਾਊ ਸ਼ਰੀਫ ਹੈਗੇ ਆ, ਤਾਂ ਉਹ ਗੱਲਾਂ ਹੋਰ ਤਰ੍ਹਾਂ ਹੁੰਦੀਆਂ ਨੇ, ਤਾਂ ਤੁਹਾਡੀ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਜਿਹੜੀ ਭਾਵਨਾਤਮਕ ਸਾਂਝ ਹੈਗੀ ਆ ਉਹ ਜ਼ਿਆਦਾ ਹੁੰਦੀ ਆ। ਪਰ ਇਹ ਜਿਹੜਾ ਰਿਲੇਸ਼ਨ ਸੀਗਾ, ਇਹਦੇ ਵਿੱਚ ਭਾਵਨਾਤਮਕ ਸਾਂਝ ਕੋਈ ਨਹੀਂ ਸੀ ਤੇ ਸਿੱਧਾ ਸਿੱਧਾ ਇੱਕ ਸਰੀਰਕ ਸੰਬੰਧ ਬਣਾਉਣ ਦਾ ਤੇ ਇੱਕ ਬਹੁਤ ਥੋੜੇ ਟਾਈਮ ਦਾ ਜਿਹੜਾ ਇੱਕ ਰਿਲੇਸ਼ਨ ਆ ਉਹ ਸੀਗਾ। ਤੇ ਫਾਈਨਲੀ ਜੇਮੀ ਰਾਠੌੜ ਨੂੰ ਇਨਵਾਈਟ ਕਰਦੀ ਆ, ਸੱਦਾ ਦਿੰਦੀ ਆ ਆਪਣੇ ਘਰ ਆਉਣ ਦਾ ਤੇ ਇਹੀ ਸਾਰਾ ਕੁਝ ਕਰਨ ਦਾ, ਸਰੀਰਕ ਸੰਬੰਧ ਵਗੈਰਾ ਨਾਲ ਰਿਲੇਟਡ ਚੀਜ਼ਾਂ, ਇਹ ਸਭ ਕੁਝ ਆ। ਤੇ ਜਿਹੜਾ ਦਿਨ ਇਹ ਦੋਨੇ ਫਿਕਸ ਕਰਦੇ ਉਹ ਹੈਗਾ 23 ਜੁਲਾਈ 2018 ਸ਼ਾਮ ਨੂੰ 6:50 ਮਿੰਟ ਦੇ ਉੱਪਰ, ਜਿਹੜਾ ਬਾਅਦ ਦੇ ਵਿੱਚ ਪੁਲਿਸ ਨੇ ਸਾਰੀ ਡਿਟੇਲ ਲਈ ਆ ਇਸ ਕੇਸ ਦੀ, ਜਿਹੜਾ ਜਿਹੜਾ ਇਹਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇਨਫੋਰਮੇਸ਼ਨ ਮਿਲੀ ਆ। 6:50 ਮਿੰਟ ਆਸਟ੍ਰੇਲੀਅਨ ਟਾਈਮ ਸ਼ਾਮ ਨੂੰ ਜੇਮੀ ਮੌਲਿਨ ਨੂੰ ਕਹਿੰਦੀ ਆ ਕਿ ਤੂੰ ਮੇਰੇ ਘਰ ਆ ਜਾ ਅੱਜ ਰਾਤ ਨੂੰ। ਤੇ 7:05 ਮਿੰਟ ਦੇ ਉੱਪਰ ਜੇਮੀ ਸਰਚ ਕਰਨਾ ਸ਼ੁਰੂ ਕਰਦੀ ਆ ਇੰਟਰਨੈਟ ਦੇ ਉੱਪਰ ਕਿ ਕਿਸੇ ਵੀ ਇਨਸਾਨ ਨੂੰ ਸੌਖੇ ਤਰੀਕੇ ਨਾਲ ਮਾਰਨ ਦੇ 10 ਤਰੀਕੇ। ਦੂਸਰੇ ਪਾਸੇ ਮੌਲਿਨ, ਉਹਨੂੰ ਇਸ ਚੀਜ਼ ਦਾ ਕੁਝ ਨਹੀਂ ਪਤਾ ਕਿ ਉਹ ਕਿੱਥੇ ਜਾ ਰਿਹਾ। ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜਾ ਦਿਨ ਹੈਗਾ ਉਹਦੀ ਜ਼ਿੰਦਗੀ ਦਾ ਆਖਰੀ ਦਿਨ ਹੋ ਸਕਦਾ। ਉਹ ਇੱਕ ਇਹੋ ਜਿਹੇ ਬੰਦੇ ਦੇ ਕੋਲ ਜਾ ਰਿਹਾ ਤੇ ਇਹੋ ਜਿਹੇ ਬੰਦੇ ਦੇ, ਤੁਸੀਂ ਕਿਸੇ ਨੂੰ ਜਾਣਦੇ ਨਹੀਂ, ਬਹੁਤ ਥੋੜੇ ਟਾਈਮ ਦੇ ਲਈ ਮਿਲੇ ਹੋ ਤੇ ਤੁਸੀਂ ਕਿਸੇ ਦੇ ਘਰ ਜਾ ਰਹੇ ਹੋ, ਬਹੁਤ ਵੱਡਾ ਰਿਸਕ ਹੈਗਾ। ਉਸ ਤੋਂ ਬਾਅਦ ਜੇਮੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਇਹ ਲਿਖਦੀ ਆ ਕਿ ਮੈਂ ਮਤਲਬ ਕਿਸੇ ਦਾ ਕਤਲ ਕਰਨਾ ਚਾਹੁੰਦੀ ਆ ਅੱਜ ਤੇ ਮੈਨੂੰ ਬਹੁਤ ਮਤਲਬ ਮੈਂ ਬਹੁਤ ਈਗਰ ਆ, ਬਹੁਤ ਮਤਲਬ ਇਸ ਇਸ ਤਰ੍ਹਾਂ ਦੀਆਂ ਚੀਜ਼ਾਂ ਉਹ ਲਿਖਦੀ ਆ ਕਿ ਮੇਰਾ ਬਹੁਤ ਜ਼ਿਆਦਾ ਇਸ ਟਾਈਮ ਮਨ ਕਰ ਰਿਹਾ ਕਿ ਮੈਂ ਕਿਸੇ ਦਾ ਕਤਲ ਕਰਾਂ। ਤੇ ਜਦੋਂ ਇਹ ਸਾਰਾ ਕੁਝ ਹੋ ਰਿਹਾ ਹੋਵੇ, ਮਤਲਬ ਸੈਕਸ ਨਾਲ ਰਿਲੇਟਡ ਕੁਝ ਵੀ ਹੋ ਰਿਹਾ ਹੋਵੇ। ਫਾਈਨਲੀ ਹੁਣ ਕਿਉਂਕਿ ਜੇਮੀ ਇੱਕ ਹੋਰ ਮੋਡ ਦੇ ਵਿੱਚ ਚੱਲ ਰਹੀ ਹੈ, ਇੱਕ ਹੋਰ ਦੁਨੀਆ ਦੇ ਵਿੱਚ ਹੈਗੀ ਹੈ ਤੇ ਰੋਲਿਨ ਇੱਕ ਹੋਰ ਦੁਨੀਆ ਦੇ ਵਿੱਚ ਆ। 8 ਵਜੇ ਜੇਮੀ ਵਾਪਸ ਮੌਲਿਨ ਨੂੰ ਮੈਸੇਜ ਕਰਦੀ ਆ ਕਿ ਤੂੰ ਕਿੱਥੇ ਆ? 8:02 ਮਿੰਟ ਦੇ ਉੱਪਰ ਮੌਲਿਨ ਦਾ ਮੈਸੇਜ ਆਉਂਦਾ ਜੇਮੀ ਨੂੰ ਕਿ ਮੈਂ ਘਰ ਦੇ ਨੇੜੇ ਆ।
8:07 ਦੇ ਉੱਪਰ ਮੌਲਿਨ ਜੇਮੀ ਦੇ ਘਰ ਪਹੁੰਚਦਾ। ਉਸ ਤੋਂ ਬਾਅਦ 2-4 ਮਿੰਟ ਦੀ ਜਿਹੜੀ ਇੱਕ ਨਾਰਮਲ ਇੰਟਰੋਡਕਟਰੀ ਉਹ ਗੱਲਬਾਤ ਹੁੰਦੀ ਆ। ਉਸ ਤੋਂ ਬਾਅਦ ਜੇਮੀ ਮੌਲਿਨ ਨੂੰ ਆਪਣੇ ਕਮਰੇ ਵਿੱਚ ਲੈ ਕੇ ਜਾਂਦੀ ਹੈ ਤੇ ਉੱਥੇ ਜਾ ਕੇ ਉਹ ਉਹਨੂੰ ਇਹ ਕਹਿੰਦੀ ਆ ਕਿ ਆਪਾਂ ਇਹ ਸਭ ਕੁਝ ਕਰਨਾ ਵਾ, ਪਰ ਮੈਂ ਉਹਨੂੰ ਥੋੜਾ ਹੋਰ ਅਜੀਬ ਤਰ੍ਹਾਂ ਕਰਨਾ ਚਾਹੁੰਦੀ। ਤੇ ਮੌਲਿਨ ਮੰਨ ਜਾਂਦਾ ਇਸ ਚੀਜ਼ ਦੇ ਲਈ। ਉਸ ਤੋਂ ਬਾਅਦ ਉਹਨੂੰ ਆਪਣੇ ਕਮਰੇ 'ਚ ਲੈ ਕੇ ਜਾਂਦੀ ਆ ਤੇ ਉਹ ਸਾਰੀਆਂ ਉਹੀ ਐਕਟੀਵਿਟੀਜ਼ ਇਹਨਾਂ ਦੀਆਂ ਸ਼ੁਰੂ ਹੁੰਦੀਆਂ, ਉਹ ਜਿਸਮਾਨੀ ਸੰਬੰਧਾਂ ਵਾਲੀਆਂ ਜਾਂ ਹੋਰ ਸਾਰਾ ਕੁਝ ਜਦੋਂ ਸ਼ੁਰੂ ਹੁੰਦਾ, ਤੇ ਉਹਦੇ ਦਰਮਿਆਨ ਜਿਹੜੀ ਜੇਮੀ ਆ ਉਹ ਮੌਲਿਨ ਨੂੰ ਦੇ ਗਲ ਦੇ ਉੱਪਰ ਆਪਣੇ ਦੋਨੇ ਹੱਥ ਪਾ ਲੈਂਦੀ ਆ, ਕੱਸ ਲੈਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਮੈਂ ਵੈਸੇ ਹੀ ਖੇਡ-ਖੇਡ ਦੇ ਵਿੱਚ ਤੇਰਾ ਗਲਾ ਦਬਾ ਰਹੀ ਆ ਤੇ ਮੈਨੂੰ ਇਹਦੇ 'ਚ ਬੜਾ ਮਜ਼ਾ ਆਉਂਦਾ, ਪਰ ਜੇ ਤੈਨੂੰ ਲੱਗਿਆ ਕਿ ਉਹ ਕਸ ਜਿਹੜਾ ਕਸਾਵ ਹੈਗਾ ਤੇਰੇ ਗਲ ਦੇ ਉੱਪਰ ਜੋ ਜ਼ਿਆਦਾ ਵਧਿਆ ਤੇ ਹੱਥਾਂ ਦੇ ਨਾਲ ਉਹ ਮਾਰ ਕੇ ਬੈੱਡ ਦੇ ਉੱਪਰ ਇਸ ਤਰ੍ਹਾਂ ਪੈਟ ਕਰਦੀ ਤੇ ਮੈਨੂੰ ਪਤਾ ਲੱਗ ਜਾਊਗਾ ਕਿ ਨਹੀਂ ਤੈਨੂੰ ਪ੍ਰੋਬਲਮ ਹੋ ਰਹੀ ਆ। ਮੌਲਿਨ ਮੰਨ ਜਾਂਦਾ ਇਹ ਚੀਜ਼। ਹੌਲੀ ਹੌਲੀ ਜਿਹੜਾ ਹੱਥਾਂ ਦਾ ਕਸਾਵ ਆ ਉਹ ਵੱਧਦਾ ਜਾਂਦਾ ਤੇ ਇੱਕ ਟਾਈਮ ਇਹੋ ਜਿਹਾ ਆ ਜਾਂਦਾ ਕਿ ਮੌਲਿਨ ਨੂੰ ਲੱਗਦਾ ਕਿ ਨਹੀਂ, ਇਹ ਕੁਝ ਜ਼ਿਆਦਾ ਹੋ ਰਿਹਾ, ਉਹ ਤੋਂ ਬਰਦਾਸ਼ਤ ਨਹੀਂ ਹੁੰਦਾ, ਤਾਂ ਉਹ ਬੈੱਡ ਦੇ ਉੱਪਰ ਟੈਪ ਕਰਦਾ, ਪਰ ਉਦੋਂ ਤੱਕ ਜਿਹੜੀ ਟ੍ਰੇਨ ਆ ਉਹ ਲੰਘ ਚੁੱਕੀ ਹੁੰਦੀ ਹੈ। ਹੁਣ ਮੌਲਿਨ ਪੂਰੀ ਤਰ੍ਹਾਂ ਦੇ ਨਾਲ ਜੇਮੀ ਦੇ ਵੱਸ ਦੇ ਵਿੱਚ ਆ। ਜੇਮੀ ਇੱਕ ਬਹੁਤ ਹੀ ਹੁੰਦੜਹੇਲ ਕੁੜੀ ਆ, ਕੱਦ ਕਾਠੀ ਬਹੁਤ ਹੀ ਜ਼ਿਆਦਾ ਤਕੜੀ ਆ, ਸਰੀਰਕ ਤੌਰ ਦੇ ਉੱਪਰ ਬਹੁਤ ਹੀ ਤਕੜੀ ਆ, ਜਦੋਂ ਕਿ ਜਿਹੜਾ ਮੌਲਿਨ ਆ ਉਹ ਇੱਕ ਨਾਰਮਲ ਸਧਾਰਨ ਸਰੀਰਕ ਸਮਰੱਥਾ ਵਾਲਾ ਲੜਕਾ ਸੀ। ਤਾਂ ਉਸ ਤੋਂ ਬਾਅਦ ਹੁਣ ਜਿਹੜੇ ਉਹੀ ਆ ਕਿ ਅਖੀਰਲੇ ਕੁਝ ਪਲ ਰਹੇ ਹੋਣਗੇ ਮੌਲਿਨ ਦੀ ਜ਼ਿੰਦਗੀ ਦੇ, ਉਦੋਂ ਉਹਦੇ ਦਿਮਾਗ ਦੇ ਅੰਦਰ ਉਸ ਕੀ ਕੀ ਚੱਲਿਆ ਹੋਊਗਾ? ਇਹ ਚੱਲਿਆ ਹੋਊਗਾ ਕਿ ਹਾਂ, ਇਹ ਗਲਤੀ ਹੋ ਗਈ, ਮੈਨੂੰ ਇੱਥੇ ਨਹੀਂ ਆਉਣਾ ਚਾਹੀਦਾ ਸੀ, ਸ਼ਾਇਦ ਮਾਂ-ਬਾਪ ਯਾਦ ਆਏ ਹੋਣ, ਸ਼ਾਇਦ ਅੱਗੇ ਜਿਹੜਾ ਇੱਕ ਫਿਊਚਰ ਸੀ ਜਿਹੜਾ ਬਹੁਤ ਵਧੀਆ ਹੋ ਸਕਦਾ ਸੀ ਉਹ ਆਇਆ ਹੋਵੇ। ਸਿਰਫ ਉਹ ਕੁਝ ਪਲਾਂ ਦੇ ਵਿੱਚ ਤੇ ਲੱਗਿਆ ਹੋਊਗਾ ਕਿ ਹਾਂ, ਸਾਰੀ ਜ਼ਿੰਦਗੀ ਸਹੀ ਚੱਲਦੇ ਚੱਲਦੇ ਕਈ ਵਾਰੀ ਇਹ ਹੁੰਦਾ ਕਿ ਕੋਈ ਇੱਕ ਕਦਮ ਗਲਤ ਹੁੰਦਾ ਤੇ ਉਹੀ ਕਦਮ ਤੁਹਾਡੇ ਲਈ ਮਤਲਬ ਜਾਨਲੇਵਾ ਸਾਬਤ ਹੋ ਜਾਂਦਾ। ਜਿਵੇਂ ਉਹ ਹਿੰਦੀ ਦਾ ਇੱਕ ਬੜਾ ਸੋਹਣਾ ਇੱਕ ਦੋ ਲਾਈਨਸ ਨੇ ਕਿ "एक गलत कदम उठा था मेरा राहे शौक में और मंज़िल मुझे तमाम उम्र ढूंढती रही।" ਤਾਂ ਇਹ ਕਿ ਇੱਕ ਗਲਤ ਕਦਮ ਉੱਠਿਆ ਸੀ ਮੇਰਾ ਪੂਰੀ ਜ਼ਿੰਦਗੀ ਦੇ ਵਿੱਚ ਤੇ ਸਾਰੀ ਉਮਰ ਮੰਜ਼ਿਲ ਮੈਨੂੰ ਲੱਭਦੀ ਰਹੀ, ਪਰ ਮੈਂ ਉਸ ਤੋਂ ਬਾਅਦ ਕਦੇ ਨਹੀਂ ਮਿਲਿਆ। ਤੇ ਉਹੀ ਚੀਜ਼ ਹੁੰਦੀ ਹੈ ਇੱਥੇ ਮੌਲਿਨ ਦੇ ਨਾਲ। ਕਸਾਵ ਵੱਧਦਾ, ਹੌਲੀ ਹੌਲੀ ਜਾਨ ਨਿਕਲ ਜਾਂਦੀ ਹੈ। ਜਾਨ ਨਿਕਲਣ ਤੋਂ ਬਾਅਦ ਜੇਮੀ ਬੜੇ ਆਰਾਮ ਨਾਲ ਕੈਜੂਅਲੀ ਪੁਲਿਸ ਨੂੰ ਫੋਨ ਕਰਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਇੱਥੇ ਇੱਕ ਡੈੱਡ ਬੋਡੀ ਆ ਇੱਕ ਲੜਕੇ ਦੀ, ਇੰਡੀਅਨ ਲੜਕਾ ਵਾ ਤੇ ਮੈਂ ਉਹਦਾ ਕਤਲ ਕਰ। ਪੁਲਿਸ ਵਾਲਿਆਂ ਨੂੰ ਪਹਿਲਾਂ ਲੱਗਦਾ ਕਿ ਉਹ ਮਜ਼ਾਕ ਕਰ ਰਹੀ ਆ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਕਿ ਕਤਲ ਕਰਨ ਤੋਂ ਬਾਅਦ ਆਪ ਹੀ ਪੁਲਿਸ ਵਾਲਿਆਂ ਨੂੰ ਦੱਸ। ਦੂਸਰੀ ਚੀਜ਼ ਉਹਨੂੰ ਲੱਗਦਾ ਕਿ ਕੋਈ ਲੜਕੀ, ਕਿਉਂਕਿ ਆਵਾਜ਼ ਲੜਕੀ ਦੀ ਹੈਗੀ ਆ ਤੇ ਛੋਟੀ ਉਮਰ ਦੀ ਵੀ ਹੈਗੀ ਆ, ਕਿ ਐਵੇਂ ਬੱਚੇ ਖੱਪ ਵੀ ਕਰਦੇ ਰਹਿੰਦੇ ਆ, ਤੇ ਉਹਨਾਂ ਨੂੰ ਪਹਿਲਾਂ ਉਹਨਾਂ ਨੇ ਸੀਰੀਅਸਲੀ ਨਹੀਂ ਲਿਆ। ਪਰ ਉਸ ਤੋਂ ਬਾਅਦ ਫਾਈਨਲੀ ਉਹ ਦੇਖਦੇ ਆ ਕਿ ਚਲੋ ਜਾ ਕੇ ਦੇਖਿਆ ਜਾਵੇ, ਤਾਂ ਉੱਥੇ ਪਹੁੰਚਦੇ ਆ ਤੇ ਜਦੋਂ ਪਹੁੰਚਦੇ ਆ ਤਾਂ ਉਹ ਗੱਲ ਸਹੀ ਹੁੰਦੀ, ਡੈੱਡ ਬੋਡੀ ਮਿਲਦੀ ਆ। ਜੇਮੀ ਬਿਲਕੁਲ ਸ਼ਾਂਤ ਆ ਤੇ ਪੁਲਿਸ ਕੋਲੇ ਦਿੱਤੇ ਆਪਣੇ ਬਿਆਨਾਂ ਦੇ ਵਿੱਚ ਉਹ ਕਹਿੰਦੀ ਆ ਕਿ ਹਾਂ, ਇਹ ਸਭ ਕੁਝ ਮੈਂ ਹੀ ਕੀਤਾ। ਉਹ ਪੂਰੀ ਡਿਟੇਲ ਇਨ ਬਿਨ ਦੱਸ ਦਿੰਦੀ ਆ, ਕੁਝ ਵੀ ਲੁਕਾਉਂਦੀ ਨਹੀਂ। ਤੇ ਉੱਤੋਂ ਪਹਿਲਾਂ ਪੁਲਿਸ ਨੂੰ ਵੀ, ਉਸ ਤੋਂ ਬਾਅਦ ਕੋਰਟ ਦੇ ਵਿੱਚ ਵੀ ਉਹ ਇਹੀ ਚੀਜ਼ ਕਹਿੰਦੀ ਆ ਕਿ ਜਦੋਂ ਮੈਂ ਉਸ ਲੜਕੇ ਨੂੰ ਮਾਰਿਆ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਉਹਦੇ 'ਚ ਮਜ਼ਾ ਆਇਆ, ਮੈਂ ਬਹੁਤ ਜ਼ਿਆਦਾ ਇੰਜੋਏ ਕੀਤਾ ਉਹਦੀ ਜਾਨ ਲੈਣਾ। ਅਗਲੀ ਚੀਜ਼ ਉਹ ਇਹ ਦੱਸਦੀ ਆ ਕਿ ਮੈਂ ਬਹੁਤ ਤਰੀਕੇ ਸੋਚੇ ਹੋਏ ਸੀ ਉਹਦੇ ਮੇਰੇ ਘਰੇ ਆਉਣ ਤੋਂ ਪਹਿਲਾਂ ਤੱਕ। ਇੰਟਰਨੈਟ ਉੱਪਰ ਮੈਂ ਸਰਚ ਕੀਤੀ ਸੀ, ਜਿਹੜੀ ਕਿ ਪੁਲਿਸ ਨੇ ਵੀ ਬਾਅਦ ਦੇ ਵਿੱਚ ਦੇਖੀ, ਕਿ ਕਿਸੇ ਵੀ ਇਨਸਾਨ ਨੂੰ ਮਾਰਨ ਦੇ ਤਰੀਕੇ ਕਿਹੜੇ-ਕਿਹੜੇ ਆ। ਮੈਂ ਉਹ ਅਲੱਗ-ਅਲੱਗ ਸੋਚੇ ਹੋਏ ਸੀ ਤੇ ਮੈਂ ਵੀ ਸੋਚਿਆ ਸੀ ਕਿ ਜੇ ਕੋਈ ਲੜਕਾ ਬਹੁਤ ਹੀ ਹੱਟਾ ਕੱਟਾ ਹੋਇਆ, ਮੇਰੇ ਤੋਂ ਵੀ ਤਕੜਾ ਹੋਇਆ, ਤਾਂ ਉਹਨੂੰ ਕਿਸ ਤਰ੍ਹਾਂ ਮਾਰਨਾ। ਪਰ ਜਦੋਂ ਇਹ ਕਮਰੇ ਦੇ ਅੰਦਰ ਆਇਆ ਮੇਰੇ ਘਰ ਦੇ ਮੌਲਿਨ, ਤਾਂ ਮੈਂ ਦੇਖਿਆ ਕਿ ਇਹ ਤਾਂ ਬਹੁਤ ਹੀ ਇੱਕ ਮਤਲਬ ਨਾਰਮਲ ਜਾਂ ਕਮਜ਼ੋਰ ਸਰੀਰਕ ਮਤਲਬ ਸਮਰੱਥਾ ਵਾਲਾ ਲੜਕਾ ਹੈ, ਤਾਂ ਮੈਂ ਇਹਨੂੰ ਬਹੁਤ ਈਜ਼ੀਲੀ ਕੰਟਰੋਲ ਕਰ ਸਕਦੀ ਹਾਂ, ਤਾਂ ਜ਼ਿਆਦਾ ਮੈਨੂੰ ਐਫਰਟ ਨਹੀਂ ਕਰਨੀ ਪੈਣੀ। ਤਾਂ ਉਹੀ ਚੀਜ਼ ਹੁੰਦੀ ਆ। ਪਰ ਇੱਥੇ ਹੁਣ ਤੁਸੀਂ ਇਹਨੂੰ ਡਿਫਰੈਂਟ ਐਂਗਲ ਕਹਿ ਸਕਦੇ ਹੋ ਤੇ ਪਰ ਬਹੁਤ ਵਾਰ ਇਸ ਤਰ੍ਹਾਂ ਹੁੰਦਾ, ਇਹ ਮੇਰਾ ਨਿੱਜੀ ਵਿਚਾਰ ਵੀ ਹੈਗਾ ਥੋੜਾ ਜਿਹਾ, ਹੋ ਸਕਦਾ ਮੈਂ ਗਲਤ ਹੋਵਾਂ ਇੱਥੇ, ਪਰ ਮੈਂ ਦੇਖਿਆ ਬਹੁਤ ਵਾਰ ਕਿ ਜਦੋਂ ਬਾਹਰਲੇ ਕੰਟਰੀਜ਼ ਦੇ ਵਿੱਚ ਕੋਈ ਗੋਰੀ ਚਮੜੀ ਵਾਲਾ ਕੋਈ ਇਨਸਾਨ ਕਿਸੇ ਭੂਰੇ ਜਾਂ ਕਾਲੀ ਚਮੜੀ ਵਾਲੇ ਇਨਸਾਨ ਨੂੰ ਮਾਰਦਾ, ਤਾਂ ਉਹ ਬਹੁਤ ਲੀਨੀਐਂਟ ਰਹਿੰਦੇ ਆ, ਉਨੀ ਸਜ਼ਾ ਨਹੀਂ ਹੁੰਦੀ। ਬਹੁਤ ਸਾਲ ਪਹਿਲਾਂ ਦੀ ਗੱਲ ਹੈ, ਸ਼ਾਇਦ ਜਿਹੜੇ ਮੇਰੇ ਦੋਸਤ ਦੇਖ ਰਹੇ ਉਹਨਾਂ ਚੋਂ ਬਹੁਤ ਸਾਰਿਆਂ ਨੂੰ ਇਹ ਕਿੱਸਾ ਯਾਦ ਹੋਊਗਾ। ਇੱਕ ਲੜਕਾ ਸੀ ਪੰਜਾਬ ਦਾ, ਬੱਸ ਡਰਾਈਵਰ ਸੀ। ਜਦੋਂ ਉਹਨੂੰ ਕੋਈ ਲਿਕੁਇਡ, ਕੋਈ ਤਰਲ ਪਦਾਰਥ ਉਹਦੇ ਉੱਪਰ ਪਾ ਕੇ ਤੇ ਉਹਨੂੰ ਅੱਗ ਲਾਤੀ ਸੀ ਵਿਚਾਰੇ ਨੂੰ, ਤੇ ਉਸ ਤੋਂ ਬਾਅਦ ਉਸ ਗੋਰੇ ਨੂੰ ਵੀ ਬਾਅਦ ਦੇ ਵਿੱਚ ਉਹਨਾਂ ਨੇ ਕਹਿਤਾ ਕਿ ਮਾਨਸਿਕ ਤੌਰ ਤੇ ਠੀਕ ਨਹੀਂ। ਪਰ ਹਾਂ, ਇੱਥੇ ਜੇਮੀ ਦੇ ਕੇਸ 'ਚ ਬਿਲਕੁਲ ਹੈਗਾ ਕਿ ਲੜਕੀ ਮਾਨਸਿਕ ਤੌਰ ਤੇ ਠੀਕ ਨਹੀਂ ਸੀ। ਤੇ ਉਸ ਤੋਂ ਬਾਅਦ ਇਹਨੂੰ ਜਿਹੜੀ ਸਜ਼ਾ ਹੁੰਦੀ ਆ, ਉਹ ਸਿਰਫ 3 ਸਾਲ ਦੀ ਸਜ਼ਾ ਹੁੰਦੀ ਆ, ਉਸ ਤੋਂ ਵੱਧ ਨਹੀਂ ਹੁੰਦੀ। ਤੇ ਉਹ 3 ਸਾਲ ਵੀ ਉਹਦੇ ਇਸ ਤਰ੍ਹਾਂ ਕਿ ਉਹਨੂੰ ਅਲੱਗ-ਅਲੱਗ ਟ੍ਰੀਟਮੈਂਟ ਦਿੱਤੇ ਜਾਣ, ਉਹ ਸਾਰਾ ਕੁਝ ਹੈਗਾ। ਦੂਸਰੀ ਗੱਲ ਰਹੀ ਮੌਲਿਨ ਦੇ ਮਾਤਾ-ਪਿਤਾ ਦੀ, ਉਹ ਬਦਕਿਸਮਤ ਮਾਂ-ਬਾਪ ਜਿਨ੍ਹਾਂ ਦਾ ਜਿਹੜਾ ਲੜਕਾ ਸੀ ਉਹਨਾਂ ਦਾ ਉਹੀ ਸਹਾਰਾ ਸੀਗਾ, ਉਸੇ ਲੜਕੇ ਦੇ ਉੱਪਰ ਸਾਰਾ ਪੈਸਾ ਲਾ ਕੇ ਆਪਣਾ ਘਰ-ਬਾਰ ਵੇਚ ਦਿੱਤਾ ਉਹਨਾਂ ਨੇ, ਤਾਂ ਕਿ ਕੱਲ ਨੂੰ ਇਹ ਸਾਡਾ ਸਹਾਰਾ ਬਣੂਗਾ। ਤੇ ਹੁਣ ਉਹਨਾਂ ਕੋਲੇ ਇੰਨੇ ਪੈਸੇ ਵੀ ਨਹੀਂ ਬਚੇ ਸੀ ਕਿ ਉੱਥੇ ਜਾ ਕੇ ਆਪਣੇ ਬੱਚੇ ਦਾ ਕੇਸ ਲੜ ਸਕਦੇ। ਇਹੀ ਚੀਜ਼ਾਂ ਉੱਥੇ ਕੋਰਟ ਦੇ ਵਿੱਚ ਵੀ ਉਹਨਾਂ ਦੇ ਵਕੀਲਾਂ ਨੇ, ਜਿਹੜੀ ਇੰਡੀਅਨ ਕਮਿਊਨਿਟੀ ਹੈਗੀ ਉਹਨਾਂ ਨੇ ਵੀ ਬੋਲੀਆਂ, ਬਹੁਤ ਸਾਰੇ ਲੋਕਾਂ ਨੇ। ਤੇ ਜਿਹੜੀ ਉਹਦੀ ਲਾਸ਼ ਨੂੰ ਇੰਡੀਆ ਵਿੱਚ ਲੈ ਕੇ ਆਉਣ ਦਾ ਖਰਚਾ ਵੀ ਉਹ ਨਹੀਂ ਕਰ ਸਕੇ, ਤਾਂ ਉੱਥੇ ਜਿਹੜੇ ਇੰਡੀਅਨ ਲੋਕ ਬੈਠੇ ਨੇ, ਆਪਣੇ ਭਾਰਤੀ ਲੋਕ ਬੈਠੇ ਨੇ, ਉਹਨਾਂ ਨੇ ਪੈਸੇ ਇਕੱਠੇ ਕਰਕੇ ਮੌਲਿਨ ਰਾਠੌੜ ਦੀ ਡੈੱਡ ਬੋਡੀ ਨੂੰ ਉਹਦੇ ਪੇਰੈਂਟਸ ਤੱਕ ਪਹੁੰਚਾਇਆ। ਮੌਲਿਨ ਵਾਅਦਾ ਕਰਕੇ ਗਿਆ ਸੀ ਕਿ ਨਵੰਬਰ ਦੇ ਵਿੱਚ ਮੈਂ ਵਾਪਸ ਆਉਂਗਾ ਤੇ ਉਸ ਤੋਂ ਬਾਅਦ ਉਹਦੀ ਜ਼ਿੰਦਗੀ ਦਾ ਅਗਲਾ ਪੜਾਅ ਸ਼ੁਰੂ ਹੋ ਜਾਣਾ ਸੀ। ਪਰ ਉਸ ਤੋਂ ਪਹਿਲਾਂ ਹੀ ਸਿਰਫ ਇੱਕ ਗਲਤੀ ਨੇ ਸਾਰਾ ਕੁਝ ਬਰਬਾਦ ਕਰਤਾ। ਮੌਲਿਨ ਦੀ ਜ਼ਿੰਦਗੀ ਉੱਥੇ ਹੀ ਖਤਮ ਹੋ ਗਈ, ਪਰ ਇੱਕ ਤਰ੍ਹਾਂ ਨਾਲ ਨਾਲ ਹੀ ਖਤਮ ਹੋ ਗਈ ਉਹਨਾਂ ਦੋਨੇ ਮਾਂ-ਬਾਪ ਦੀ ਜ਼ਿੰਦਗੀ। ਇਹ ਸੀਗੀ ਇੱਕ ਕਹਾਣੀ, ਪਰ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ। ਮੈਂ ਹਰੇਕ ਵਾਰ ਆਇਲਸ ਵੀ ਕਰਵਾਉਂਦਾ ਰਿਹਾ ਉੱਥੇ ਬੱਚਿਆਂ ਨੂੰ, ਹਮੇਸ਼ਾ ਉਹੀ ਮੈਂ ਤੁਹਾਨੂੰ ਫੇਰ ਬੋਲ ਦਿੰਦਾ ਜਿਹੜਾ ਹਰੇਕ ਵਾਰ ਕਹਿੰਦਾ ਕਿ ਕਾਇਦੇ ਮੇ ਰਹੋਗੇ ਤਾਂ ਫਾਇਦੇ ਮੇ ਰਹੋਗੇ। ਲਾਈਫ ਮੇਰਾ ਨਿੱਜੀ ਵਿਚਾਰ ਆ ਕਿ ਇੱਕ ਬਹੁਤ ਸਖਤ ਅਨੁਸ਼ਾਸਨ ਵਾਲੀ ਚੀਜ਼ ਹੈਗੀ ਆ। ਤੁਸੀਂ ਬਹੁਤ ਵਾਰ ਇਹ ਹੁੰਦਾ, ਥੋੜੀ ਕਿਸਮਤ ਦੀ ਗੱਲ ਆ, ਥੋੜੀ ਚਾਂਸਸ ਦੀ ਗੱਲ ਆ, ਕਈ ਵਾਰੀ ਤੁਸੀਂ ਗਲਤ ਟਾਈਮ ਦੇ ਉੱਪਰ ਗਲਤ ਜਗ੍ਹਾ ਤੇ ਹੁੰਦੇ ਹੋ ਤੇ ਤੁਸੀਂ ਕਈ ਵਾਰੀ ਕਿ ਇੱਕ ਵੀ ਗਲਤੀ ਕੀਤੀ ਤੇ ਸਾਰੀ ਗੇਮ ਖਤਮ ਹੋ ਜਾਂਦੀ ਹੈ। ਤਾਂ ਉਹੀ ਆ ਕਿ ਇੱਕ ਪ੍ਰੋਪਰ ਅਨੁਸ਼ਾਸਨ ਦੇ ਵਿੱਚ ਬੰਦਾ ਪੂਰੀ ਜ਼ਿੰਦਗੀ ਚੱਲਦਾ ਰਹੇ, ਕੋਈ ਇੱਕ ਵੀ ਸਟੈਪ ਕੋਸ਼ਿਸ਼ ਕੀਤਾ ਜਾਵੇ ਕਿ ਇੱਧਰ ਉੱਧਰ ਨਾ ਹੋਵੇ, ਬੈਟਰ ਰਹਿੰਦਾ। ਹੁਣ ਇੱਥੇ ਉਹੀ ਇੱਕ ਲੜਕੇ ਦਾ ਸਿਰਫ ਇੱਕ ਗਲਤੀ ਤੇ ਸਾਰਾ ਕੁਝ ਖਤਮ। ਪਰ ਦੂਸਰੇ ਪਾਸੇ ਇੱਕ ਹੋਰ ਪੱਖ ਵੀ ਹੈਗਾ, ਜੇਮੀ। ਜੇਮੀ ਵੀ ਮੇਰੇ ਹਿਸਾਬ ਦੇ ਨਾਲ ਇੱਕ ਪ੍ਰੋਪਰ ਵਿਕਟਮ ਹੈ ਇਹਦੇ ਵਿੱਚ, ਉਹ ਵੀ ਖੁਦ ਸ਼ਿਕਾਰ ਆ। ਇੱਕ ਬੱਚਾ ਜਿਹਦੀ ਜ਼ਿੰਦਗੀ ਦੇ ਵਿੱਚ ਇੰਨਾ ਕੁਝ ਹੋਇਆ ਤੇ ਫਾਈਨਲੀ ਉਹ ਇਨਸਾਨ ਹੀ ਨਹੀਂ ਰਹੀ, ਉਹ ਕੁਝ ਹੋਰ ਹੀ ਚੀਜ਼ ਦੇ ਵਿੱਚ ਉਹਦਾ ਪਰਿਵਰਤਨ ਹੋ ਗਿਆ। ਇੱਕ ਬਹੁਤ ਬੁਰੀ ਪੇਰੈਂਟਿੰਗ, ਬਹੁਤ ਹੀ ਬੁਰੇ ਤਰ੍ਹਾਂ ਦੇ ਨਾਲ ਪਾਲਣਾ ਪੋਸਣਾ ਇੱਕ ਬੱਚੇ ਨੂੰ, ਤਾਂ ਉੱਥੋਂ ਮਾਂ-ਬਾਪ ਬਹੁਤ ਕੁਝ ਸਿੱਖ ਸਕਦੇ ਆ। ਜਿੰਨੇ ਵੀ ਮਤਲਬ ਬੱਚਿਆਂ ਦੇ ਨਾਲ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਹੁੰਦੀਆਂ, ਗਲਤ ਪਾਸੇ ਜਾਂਦੇ ਆ, ਉਹਦੇ 'ਚ ਕਿਤੇ ਨਾ ਕਿਤੇ ਜੇ ਆਪਾਂ ਪਿੱਛੇ ਨੂੰ ਖੰਗਾਲ ਕੇ ਦੇਖੀਏ ਤਾਂ ਉਹਦਾ ਇੱਕ ਬਹੁਤ ਵੱਡਾ ਹੱਥ ਹੁੰਦਾ ਉਹਦੇ ਵਿੱਚ ਮਾੜੀ ਪੇਰੈਂਟਿੰਗ ਦਾ। ਹੁਣ ਮੇਰੇ ਖਿਆਲ 'ਚ ਲੈਕਚਰ ਸ਼ੁਰੂ ਹੋ ਗਿਆ ਜ਼ਿਆਦਾ, ਉਹ ਟੀਚਰ ਸ਼ਾਇਦ ਜ਼ਿਆਦਾ ਬਾਹਰ ਆ ਰਿਹਾ, ਤਾਂ ਇਸ ਕਰਕੇ ਹੁਣ ਆਹ ਵੀਡੀਓ ਨੂੰ ਇੱਥੇ ਬੰਦ ਕੀਤਾ ਜਾਂਦਾ ਜੀ। ਇਹ ਮੇਰਾ ਵੀਡੀਓ ਤੇ ਮੇਰੀ ਕਹਾਣੀ ਇੱਥੇ ਖਤਮ ਹੁੰਦੀ ਹੈ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।